ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਅੱਜ ਘੁੰਮਣ। ਕਿੱਥੇ ਚੱਲੇ ਬਲਵਿੰਦਰ ਸਿੰਘ ਜੀ?
Apple Hills ਕੁਛ
Apple Hills, oh my goodness. ਅਸੀਂ ਆਏ ਆ ਕਾਰ ਵਾਸ਼ ਕਰਾਉਣਾ। ਤੁਸੀਂ ਦੇਖਿਆ ਹੁਣੇ ਮੰਮੀ ਨੇ ਕਾਰਡ ਫੜਾਇਆ ਤੇ ਅਸੀਂ ਸੋਚਿਆ ਸੀਗਾ ਕਿ ਕਾਰ ਵਾਸ਼ ਕਰਾ ਕੇ ਫਿਰ ਅਸੀਂ ਗਾਹਾਂ ਜਾਵਾਂਗੇ।
ਕਹਿੰਦੇ ਏਦਾਂ ਹੈ ਸਰ, ਜਦੋਂ ਕਹਿੰਦੇ ਏਦਾਂ ਗੱਡੀ ਪਾਰਕ ਲਾਉਣੀ ਸਹੀ ਲਾਉਣੀ ਚਾਹੀਦੀ ਹੈ।
ਹਾਂ, ਬਲਵਿੰਦਰ ਸਿੰਘ ਜੀ ਕਾਰ ਵਾਸ਼ ਦੇ ਸਰਵਿਸਿਜ਼ ਸਿਲੈਕਟ ਕਰ ਰਹੇ ਨੇ। ਤੇ ਸੌਰੀ, ਸਾਨੂੰ ਕਾਫੀ ਟਾਈਮ ਹੋ ਗਿਆ ਅਸੀਂ ਤੁਹਾਨੂੰ ਕੋਈ ਵੀਡੀਓ ਨਹੀਂ ਪਾ ਕੇ ਦਿੱਤੀ ਤੇ ਹੁਣ ਅਸੀਂ ਤੁਹਾਨੂੰ ਨਾਲ ਲੈ ਕੇ ਜਾਵਾਂਗੇ ਸਾਰਾ। ਆਹ ਦੇਖੋ ਜੀ, ਚੱਲੇ ਹਾਂ ਅਸੀਂ ਕਾਰ ਵਾਸ਼ ਦੇ ਅੰਦਰ ਤੇ ਤੁਸੀਂ ਨਾਲ ਜੁੜੇ ਰਹੋ ਸਾਡੇ ਤੇ ਅਸੀਂ ਉਹ ਆ ਗਈ।
ਲੱਗੀ ਵਰਖਾ। ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਅਸੀਂ ਤੁਹਾਨੂੰ ਨਾਲੇ ਲੈ ਕੇ ਜਾਵਾਂਗੇ, ਨਾਲੇ ਹੀ ਰੱਖਾਂਗੇ, ਸਾਰਾ ਕੁਝ ਦਿਖਾਵਾਂਗੇ। ਤੇ ਸੌਰੀ, ਕਾਫੀ ਦਿਨਾਂ ਦਾ ਕੋਈ ਵਲੌਗ ਨਹੀਂ ਅਸੀਂ ਪਾਇਆ। ਹਾਂ, ਕਈ ਵਾਰ ਲਾਈਫ 'ਚ ਬਿਜ਼ੀ ਯਾ, ਲਾਈਫ 'ਚ ਕਈ ਵਾਰ ਬੰਦਾ ਬਿਜ਼ੀ ਹੋ ਜਾਂਦਾ ਆ।
ਕੰਮ ਕਰੀ ਜਾਂਦੇ ਅਸੀਂ।
ਪਿੱਛੇ ਦੇਖੋ, ਇੱਕ ਹੋਰ ਵੀ ਆ ਗਈ ਗੱਡੀ ਧੋਆਣ ਆਪਣੀ, ਤੇ ਟਾਈਮ ਨਹੀਂ ਲੱਗਦਾ। ਚਲੋ, ਤੁਸੀਂ ਸਮਝਦੇ ਹੋਵੋਗੇ, ਤੁਸੀਂ ਵੀ ਸਾਰੇ ਆਪੋ ਆਪਣੀ ਲਾਈਫ 'ਚ ਬਿਜ਼ੀ ਆ। ਤੇ ਬਾਕੀ ਜਾਂਦੇ ਜਾਂਦੇ ਤੁਹਾਨੂੰ ਵਿਊਜ਼ ਦਿਖਾਲਦੇ ਆ ਕਿੱਦਾਂ ਦੇ ਆ। ਲੌਂਗ ਵੀਕਐਂਡ ਸੀਗਾ, ਸੋਚਿਆ ਕਿਤੇ ਚੱਲਦੇ ਆ। ਪਹਿਲਾਂ ਸੋਚਦੇ ਸੀਗੇ ਕਾਫੀ ਦੂਰ ਦੂਰ ਜਾਣ ਬਾਰੇ ਸੋਚ ਰਹੇ ਸੀਗੇ, ਤਾਂ ਫਿਰ ਕੱਲ੍ਹ ਨੂੰ ਮੰਮੀ ਜੀ ਨੇ ਕੰਮ ਤੇ ਜਾਣਾ ਸੀ ਤੇ ਉਹ ਸਾਡੀ ਵਿਚਾਰਧਾਰਾ ਨਹੀਂ ਬਣੀ। ਕਿਉਂ ਬਲਵਿੰਦਰ ਸਿੰਘ ਜੀ?
ਉਹੀ ਤਾਂ ਗੱਲ ਹੈ, ਉਹ ਅਗਲੀ कहती है हमको काम पे जाना है, हम नहीं रह सकते ऐसे।
ਤੇ ਅੱਜ ਬਲਵਿੰਦਰ ਸਿੰਘ ਜੀ ਨੇ ਬੜਾ ਸੋਹਣਾ ਦਸਤਾਰ ਸਜਾਈ ਆ, ਬਹੁਤ ਸੋਹਣੇ ਲੱਗ ਰਹੇ ਆ। ਤੇ
ਹਾਂਜੀ, ਇਹੀ ਤਾਂ ਗੱਲ ਹੈ ਜੀ, ਸੋਹਣੇ ਅਸੀਂ ਹੈਗੇ।
ਉਹ ਵੱਜ ਗਈ ਪੀ ਪੀ ਪੀ, ਕਹਿੰਦੇ ਰੁਕ ਜਾਓ। ਹੁਣ ਗੱਡੀ ਧੋ ਹੋਊਗੀ। ਚਲੋ, ਗੱਡੀ ਧਵਾ ਕੇ ਗਾਹਾਂ ਸਟਾਰਬਕਸ ਲੈਣ ਦੇ ਇਰਾਦੇ ਆ, ਲੈ ਕੇ ਫਿਰ ਤੁਹਾਨੂੰ ਨਾਲ ਜੋੜਦੇ ਆ, ਦਿਖਾਲਦੇ ਆ ਤੁਹਾਨੂੰ ਵੀ ਅਸੀਂ ਵੀ ਕੀ ਪੀਤਾ ਜਾਂ ਕੀ ਲਿਆ। ਆਹ ਦੇਖੋ, ਉਹ ਘੁੰਮਣ ਲੱਗ ਪਿਆ ਹੁਣ ਪਾਣੀ ਪੈਣ ਲੱਗ ਪਿਆ।
ਇਹ ਉਹ ਜਿਹੜੇ ਪਟੇ ਜਿਹੇ ਵਾਲੀਆਂ, ਉਹਨਾਂ ਨਾਲ ਨਹੀਂ ਧਵਾਉਣੀ ਚਾਹੀਦੀ।
ਆਹ ਪੈ ਗਿਆ। ਆਟੋ ਤੋਂ ਬੰਦ ਕਰ ਦੋ, ਨਹੀਂ ਤਾਂ ਉਹਨੇ ਕੁਝ ਦੂਜਾ ਨਹੀਂ ਹੋਣ ਦੇਣਾ। ਚਲੋ ਜੀ, ਤੁਹਾਨੂੰ ਮਿਲਦੇ ਆ ਉੱਥੇ ਜਾ ਕੇ।
ਚੱਕਤਾ ਸਾਰਾ ਕਰਦਾ ਜੀ ਉੱਤੋਂ।
ਯਾ, ਕਾਫੀ ਵਧੀਆ ਕੰਮ ਕਰਦਾ ਕਾਰ ਵਾਸ਼।
ਦੇਖ ਲਓ, ਸਾਰਾ ਕਲੀਨ ਕਰ ਦਿੱਤਾ ਜੋ ਵੀ ਉੱਤੇ ਹੈ ਨਾ ਜੰਮਿਆ ਹੁੰਦਾ ਜਾਂ ਉਹ ਹੁੰਦਾ, ਪ੍ਰੈਸ਼ਰ ਜ਼ਿਆਦਾ ਤੇਜ਼ ਹੈ ਇਹਦਾ। ਇੱਕ ਇਹ ਨਾਲ ਦੂਜਾ ਵੀ ਕਰਦੇ ਆ, ਪਾਲਿਸ਼ ਵੀ ਮਾਰਦੇ ਆ, ਸਾਬਣ, ਸਾਰਾ ਕੁਝ, ਸੋਪ।
ਯਾ, ਹਾਂ, ਆ ਗਈ ਉਹ।
ਇਹ ਹਲੇ ਸੋਪ ਮਾਰਦੇ ਆ, ਹੁਣ ਪਾਲਿਸ਼ ਮਾਰਨ ਲੱਗੇ ਆ ਉਹਦੇ। ਉਧਰੋਂ ਸਾਈਨ ਵੀ ਆਉਂਦੇ ਰਹਿੰਦੇ ਹਨ ਨਾਲ।
ਯਾ, ਉਹ ਤੁਹਾਨੂੰ ਦਿਸਦੀ ਨਹੀਂ ਹੈ।
ਪਾਲਿਸ਼ ਆ ਗਈ।
ਆਹ ਦੇਖੋ, ਪੈ ਗਈ ਪਾਲਿਸ਼, ਪਾਲਿਸ਼, ਹਾਂ।
ਕਲੀਨ ਹੋ ਜਾਂਦੀ ਆ, ਵਧੀਆ ਆ। ਨਹੀਂ ਤਾਂ ਘਰੇ ਲੱਗੇ ਰਹੋ ਕੱਪੜਾ ਲੈ ਕੇ ਰਗੜਨ।
ਹਾਂ, ਦੇ ਹੋ ਗਈ ਸਾਫ਼।
ਉਹ ਕਰਤਾ।
ਇੱਕ ਵਾਰ ਹੋਰ ਆਊਗਾ ਹੁਣ ਤੇਜ਼ ਪ੍ਰੈਸ਼ਰ ਦੇਖੀ। ਆਓ ਦੇ।
ਚਲੋ, ਅਸੀਂ ਸੋਚਿਆ ਸੀ ਥੋੜਾ ਜਿਹਾ ਕਲਿੱਪ ਤੁਹਾਨੂੰ ਦਿਖਾ ਦਈਏ ਕਿ ਕਾਰ ਵਾਸ਼ ਦਾ। ਚਲੋ ਹੁਣ ਸਟਾਰਬਕਸ ਤੇ ਮਿਲਦੇ ਹਾਂ। ਕਿਉਂ ਬਲਵਿੰਦਰ ਸਿੰਘ ਜੀ? ਲਓ ਜੀ ਬਲਵਿੰਦਰ ਸਿੰਘ ਜੀ
ਲਓ ਜੀ, ਆਪਾਂ ਲੈ ਲਈ ਆਪਣੀ ਚਾय ਟੀ ਲਾਤੇ।
ਤੇ ਮੈਂ ਕਾਫੀ ਲੈ ਲਈ, ਉਹ ਚਾय ਟੀ ਲਾਤੇ ਲਈ ਹੈ। ਮੰਮੀ ਨੇ ਵੀ ਇਹੀ ਪੀ ਲੈਣੀ ਹੈ, ਅਸੀਂ ਵੀ ਇਹੀ ਪੀ ਲੈਣੀ ਹੈ।
ਮੈਨੂੰ ਲੱਗਦਾ ਮੈਂ ਉਦੋਂ ਹੀ ਪੀਤੀ ਆ ਜਦੋਂ ਜੱਸੀ ਆਈ ਸੀ।
ਹਾਂ, ਬਲਵਿੰਦਰ ਸਿੰਘ ਜੀ ਦੀ ਕਜ਼ਨ ਆਈ ਸੀਗੀ ਪਿੱਛੇ ਜੇ, ਉਦੋਂ ਵੀ ਅਸੀਂ ਉਦੋਂ ਕਾਫੀ ਘੁੰਮਣ ਗਏ ਤੇ ਅਸੀਂ ਵਲੌਗ ਇੱਕ ਨਹੀਂ ਬਣਾਇਆ। ਤੇ ਚਲੋ ਹੁਣ ਇਹਨੂੰ ਇੰਜੋਏ ਕਰਦੇ ਕਰਦੇ ਜਾਂਦੇ ਆ। ਤੁਰ ਪਏ ਆ ਅਸੀਂ, ਥੋੜੇ ਜਿਹੇ ਗਾਹਾਂ ਜਾ ਕੇ ਤੁਹਾਨੂੰ ਫਿਰ ਜੁੜਦੇ ਆ। ਹਾਂਜੀ, ਲਓ ਜੀ, ਅਸੀਂ ਪਹੁੰਚ ਗਏ ਆ ਰੋਜ਼ਵੈਲ। ਕਿੱਥੇ ਪਹੁੰਚ ਗਏ ਜੀ?
ਰੋਜ਼ ਬੈਲ।
ਰੋਜ਼ਵੈਲ।
ਇੱਧਰ ਮਾਲ ਆ।
ਪਿੱਛੇ ਰਹਿ ਗਿਆ ਮਾਲ, ਉਹ ਫਾਊਂਟੇਨਸ ਆ ਮੂਹਰੇ।
ਆਊਟਲਾਈਨਸ
ਤੇ ਅਸੀਂ ਉਰੇ ਨਹੀਂ ਰੁਕਣਾ ਐਤਕੀ, ਅਸੀਂ ਉਰੇ ਨਹੀਂ ਆਏ।
ਆਊਟਲਾਈਨਸ।
ਸ਼ਾਇਦ ਵਾਪਸੀ ਚ ਅਸੀਂ ਇੱਥੇ ਰੁਕ ਕੇ ਖਾਣਾ ਖਾ ਸਕਦੇ ਹਾਂ, ਉਹ ਵੀ ਮੇਬੀ। ਤੁਹਾਨੂੰ ਕੀ ਲੱਗਦਾ, ਰੁਕਾਂਗੇ?
ਨਹੀਂ, ਮੈਨੂੰ ਲੱਗਦਾ ਨਹੀਂ, ਇੰਡੀਅਨ ਖਾਣਾ ਨਹੀਂ ਖਾਣਾ।
ਓ ਨੋ। ਚਲੋ ਦੇਖੋ ਕਿੱਥੇ ਜਾ ਕੇ ਰੁਕਦੇ ਆ, ਕੀ ਖਾਣਾ ਆ।
I like Mexican food. ਉਹ ਬਲੇਜ ਪੀਜ਼ਾ ਖਾਣਾ, ਬਲੇਜ ਪੀਜ਼ਾ ਜਾਂ ਮੈਕਸੀਕਨ ਫੂਡ। ਓ
ਚਲੋ ਦੇਖੋ ਕੀ ਹੁੰਦਾ, ਕੀ ਬਣਦਾ। ਮੈਂ ਸੋਚਿਆ ਤੁਹਾਨੂੰ ਅਪਡੇਟ ਜੀ ਦੇ, ਮੈਂ ਤੁਹਾਨੂੰ ਕਿਹਾ ਸੀ ਨਾਲ ਨਾਲ ਤੁਹਾਨੂੰ ਦਿਖਾਲਦੇ ਜਾਵਾਂਗੇ, ਬਟ ਰਿਐਲਿਟੀ ਤਾਂ ਇਹ ਆ ਵੀ ਇਸ ਰਾਸਤੇ ਦੇ ਵਿੱਚ ਨਾ ਬਾਹਲਾ ਕੁਝ ਦੇਖਣ ਨੂੰ ਹੈ ਨਹੀਂ। ਸੋ ਮੈਂ ਕਿਹਾ ਵੀ
ਸੁੱਕਾ ਸੁੱਕਾ ਜਿਹਾ, ਪੱਧਰਾ ਪੱਧਰਾ ਜਿਹਾ ਰਾਜਸਥਾਨ ਟਾਈਪ।
ਯਾ, ਸੋ ਇਸ ਕਰਕੇ ਮੈਂ ਕੁਝ ਲਾਈਕ ਵੀਡੀਓ ਬਣਾਈ ਨਹੀਂ।
ਇੱਧਰ ਮੈਂ ਲੋਡ ਵੀ ਲਾ ਕੇ ਗਿਆ।
ਤੇ ਹੁਣ ਸਾਨੂੰ 43 ਮਿੰਟਸ ਦੇ ਵਿੱਚ ਅਸੀਂ ਪਹੁੰਚ ਜਾਣਾ।
ਇੱਥੋਂ ਸਿੱਧਾ ਜਾ ਕੇ ਉੱਥੇ ਡਰਮ ਲਾਹਣ ਆਇਆ ਸੀ। ਲਾਈਟ ਹੋ ਗਈ।
ਤੇ ਓ thank God ਸਾਡੀ ਲਾਈਟ ਗ੍ਰੀਨ ਹੋ ਗਈ ਆ। ਤੇ ਮੂਹਰੇ ਜੇ ਕੁਛ ਏਦਾਂ ਦਾ ਆਇਆ ਜਿਹੜਾ ਮੈਨੂੰ ਲੱਗਾ ਕਿ ਓ ਮਾਈ ਗੁੱਡਨੈਸ ਤੁਹਾਨੂੰ ਮੈਂ ਦਿਖਾ ਲਾਂ,
Oh my God,
ਫਿਰ ਮੈਂ ਤੁਹਾਨੂੰ ਦਿਖਾ ਲੂੰਗੀ।
then I can do it.
ਲਓ ਜੀ, ਅਸੀਂ ਹੁਣ 40 ਕੁ ਮਿੰਟ ਦੂਰ ਆ ਜਿੱਥੇ ਅਸੀਂ ਜਾਣਾ। ਤੇ ਆਹ ਏਰੀਆ ਜਿਹੜਾ ਆ ਇੰਨਾ ਸੋਹਣਾ ਲੱਗਦਾ ਨਾ ਮੈਨੂੰ, ਇਹ ਬਹੁਤ ਹੀ I don't know peaceful ਜਿਹਾ ਏਰੀਆ ਲੱਗਦਾ ਆ। ਆਲੇ ਦੁਆਲੇ ਸਾਰੇ ਪਾਸੇ ਗ੍ਰੀਨਰੀ ਜਿਹੀ ਸੀਗੀ। ਪਿੱਛੇ ਵੀ ਮੈਂ ਰਿਕਾਰਡ ਕਰਨ ਲੱਗੀ ਸੀਗੀ ਤੇ ਫਿਰ ਅਸੀਂ ਗੱਲਾਂ ਕਰਨ ਲੱਗ ਪਏ, ਗੱਲਾਂ ਗੱਲਾਂ 'ਚ ਨਾ ਮੇਰਾ ਧਿਆਨ ਨਹੀਂ ਆਇਆ। ਪਰ ਕਿੰਨਾ ਹੀ ਵਧੀਆ ਮਾਹੌਲ ਜਿਹਾ, ਕਿੰਨਾ ਵਧੀਆ ਏਰੀਆ ਆ। ਕਿਉਂ ਬਲਵਿੰਦਰ ਸਿੰਘ ਜੀ,
ਹਾਂਜੀ, ਬਹੁਤ ਸ਼ਾਂਤ ਜਿਹਾ ਆ।
ਸੋਹਣਾ ਲੱਗਦਾ ਹੈ ਨਾ? ਕਾਸ਼ ਅਸੀਂ ਇੱਥੇ ਰਹਿ ਸਕਦੇ ਆ ਇਸ ਏਰੀਏ ਦੇ ਵਿੱਚ।
ਕਾਸ਼ ਅਸੀਂ ਇੰਡੀਆਨਾ ਚੱਲ ਜਾਈਏ, ਇਦਾਂ ਦਾ ਏਰੀਆ ਉੱਥੇ ਆ।
ਨਹੀਂ, ਮੈਂ ਇੰਡੀਆਨਾ ਜਾਣਾ ਨਹੀਂ ਚਾਹੁੰਦੀ, ਬਲਵਿੰਦਰ ਸਿੰਘ ਜੀ ਜਾਣਾ ਚਾਹੁੰਦੇ ਆ। ਚਲੋ ਇਹ ਫਿਰ ਕਿਸੇ ਅਗਲੇ ਟੌਪਿਕ 'ਚ ਅਸੀਂ ਰੱਖਾਂਗੇ।
ਓਹਾਇਓ ਚੱਲ ਜਾਈਏ।
ਬਟ ਦੇਖੋ ਕਿੰਨੇ ਹੀ ਸੋਹਣਾ ਆ। ਆ ਚਰਚ ਆ।
ਤੇ
ਉਹਦੇ ਕੰਧ ਕਿੰਨੀ ਸੋਹਣੀ ਸਜਾਈ।
ਪੀਸਫੁਲ ਜਿਹਾ, I don't know, scenic ਜਿਹਾ ਲੱਗਦਾ ਮੈਨੂੰ। ਆਈ ਮੀਨ, ਤੁਸੀਂ ਸੋਚ, ਪਤਾ ਨਹੀਂ ਹਰ ਕਿਸੇ ਦਾ ਆਪੋ ਆਪਣਾ ਹੋਣਾ ਹੈ, ਕੋਈ ਦੇਖ ਕੇ ਕਹੂਗਾ ਵੀ ਲੈ ਵੀ ਇਹ ਕੀ ਹੈ, ਬੂਟੇ ਹੀ ਆ, ਹਨਾ। ਪਰ ਕਈ ਬੰਦਿਆਂ ਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ, ਏਦਾਂ ਆਲਾ ਦੁਆਲਾ, like nature and stuff like that, ਹਨਾ। ਉਹਦਾ ਮੈਨੂੰ ਆ ਗਿਆ ਦਿਮਾਗ ਦੇ ਵਿੱਚ। ਤੇ ਪਿੱਛੇ ਜੇ ਘਰ ਵੀ ਬਹੁਤ ਸੋਹਣੇ ਬਣੇ ਹੋਏ ਸੀਗੇ, I mean, I guess Mahal type ਜਿਹਾ ਹੀ ਘਰ ਸੀਗਾ, ਹਨਾ। ਉਹ ਬੰਦੇ ਨਵੀਂ ਕਮਿਊਨਿਟੀ ਸ਼ੁਰੂ ਹੋਣ ਲੱਗੀ ਹੋਈ ਸੀਗੀ ਤੇ ਬੰਦਾ ਸੋਚੇ ਤਾਂ ਇੱਥੇ ਕਿੱਥੇ ਲੈ ਹੋਣਾ, ਹਨਾ। ਜਿਸ ਹਿਸਾਬ ਨਾਲ ਜਾਂਦਾ, ਮਿਲੀਅਨ ਤੋਂ ਉੱਤੇ ਹੋਣਾ ਮੇਰੇ ਹਿਸਾਬ ਨਾਲ ਤਾਂ ਇਹ, ਹਨਾ।
ਮਿਲੀਅਨ ਦਾ 7.5, 8.5, 9.5। ਬਸ ਕੰਮ ਕਰਕੇ ਪੈਸੇ ਉੱਥੇ ਘਰ ਨੂੰ ਦੇਈ ਜਾਵੇ, ਬਾਅਦ ਚ ਆ ਮਰ ਮੁਰ ਜਾਣਾ ਆ, ਉਹ ਖੜਾ ਦੇਖੀ ਜਾਵੇ, ਹਾਂ ਵੀ ਲਿਆ ਸੀਗਾ ਅਸੀਂ ਬਸ।
I don't know, I guess like ਰੀਝ ਦੀ ਗੱਲ ਹੁੰਦੀ ਆ, ਕਈ ਲੈ ਵੀ ਲੈਂਦੇ ਆ, ਕਰ ਵੀ ਲੈਂਦੇ ਆ, ਹਨਾ। ਬਟ you know ਅੱਗੇ ਜਾ ਕੇ ਜੇ ਅਸੀਂ ਉਸੇ ਰੋਡ ਤੇ ਉਧਰਲੇ ਪਾਸੇ ਗਏ ਤਾਂ ਮੈਂ ਤੁਹਾਨੂੰ ਦਿਖਾ ਲੂੰਗੀ, ਬਹੁਤ ਹੀ ਸੋਹਣੇ ਸੋਹਣੇ ਘਰ ਆਉਂਦੇ ਆ, ਹਨਾ। ਤੇ I mean, I don't know, ਇੱਕ ਬੰਦੇ ਦੀ ਆਸ ਹੀ ਹੁੰਦੀ ਆ, ਆਸ ਨਾਲ ਹੀ ਬੰਦਾ ਤੁਰਿਆ ਹੈ ਕਿ ਨਹੀਂ ਬਲਵਿੰਦਰ ਸਿੰਘ ਜੀ?
ਨਹੀਂ, ਉਹ ਤਾਂ ਹੈਗੀ ਆ, ਪਰ ਐਡੀ ਤਕੜੀ ਆਸ ਵੀ ਨਹੀਂ ਕਰਨੀ ਚਾਹੀਦੀ ਵੀ ਹੁਣ ਤੁਸੀਂ $4000 ਘਰ ਦੀ ਕਿਸ਼ਤ ਬਣਾ ਲਓ ਤੇ ਆਪ ਮਾੜਾ ਜਿਹਾ ਬਿਮਾਰ ਹੋਣੇ ਤਾਂ ਫੇਰ ਤੁਹਾਨੂੰ ਬਿਪਤਾ ਪੈ ਜਾਵੇ ਵੀ ਦੇਣੀ ਕਿੱਦਾਂ ਹੈ।
ਇਹ ਤਾਂ ਹੈ, ਚਲੋ ਚੱਲੀ ਜਾਂਦਾ, I guess ਕਰੀ ਜਾਂਦੇ ਆ ਜਿਨ੍ਹਾਂ ਨੇ ਕਰਨਾ ਆ, ਕਰ ਵੀ ਲੈਂਦੇ ਆ। ਜਿਹੜੇ ਏਦਾਂ ਸੋਚਦੇ ਆ, ਉਹ ਨਹੀਂ ਵੀ ਕਰਦੇ, ਆਪੋ ਆਪਣੀ ਸੋਚ ਹੁੰਦੀ ਆ, ਸਾਰੇ ਡਿਫਰੈਂਟ ਆ।
ਉਹ ਤਾਂ ਹੈਗਾ।
ਚਲੋ, ਮਨ 'ਚ ਖਿਆਲ ਆਇਆ, ਸੋਚਿਆ ਤੁਹਾਡੇ ਨਾਲ ਸਾਂਝੀ ਕਰ ਲਾਂ, ਸੋ ਕਰ ਲਿਆ, ਰਾਈਟ। ਆਸ ਹੁੰਦੀ ਹੈ, ਕੀ ਕਹਿ ਲਓ ਕਿ ਬੰਦਾ ਸੋਚਦਾ ਵੀ ਚੱਲ ਉਹ ਐਦਾਂ ਕਰਾਂਗੇ ਇੱਕ ਨਾ ਇੱਕ ਦਿਨ, ਹਨਾ। ਤੇ ਉੱਦਾਂ ਮੈਨੂੰ ਆਈਡੀਆ ਵਧੀਆ ਲੱਗਦਾ ਹੈ, ਪਰ ਕਈ ਕਾਰਨਾਂ ਕਰਕੇ ਅਸੀਂ ਕਦੇ ਇੱਧਰ ਆ ਨਹੀਂ ਸਕੇ ਇੱਧਰਲੇ ਪਾਸੇ। ਮੰਮੀ ਦਾ ਕੰਮ ਰੱਖ ਲਓ, ਡੈਡੀ ਦਾ ਕੰਮ ਰੱਖ ਲਓ, ਮੇਰਾ ਸਕੂਲ, ਕਈ ਚੀਜ਼ਾਂ ਹੋ ਗਈਆਂ। ਤੇ ਹੁਣ ਬਲਵਿੰਦਰ ਸਿੰਘ ਜੀ ਨਾਲ ਜੁੜ ਗਏ। ਇਹ ਤਾਂ ਐਸ ਸਟੇਟ 'ਚ ਹੀ ਨਹੀਂ ਰਹਿਣਾ ਚਾਹੁੰਦੇ, ਆ ਸ਼ਹਿਰ ਤਾਂ ਬਹੁਤ ਦੂਰ ਦੀ ਗੱਲ ਹੈ। ਕਿਉਂ ਜੀ?
ਇਸ ਸਟੇਟ 'ਚ ਕੁਛ ਨਹੀਂ ਹੈਗਾ।
ਆਹ ਸਟੇਟ ਬਹੁਤ ਸੋਹਣੀ ਹੈ। ਸਾਡੀ ਇਸ ਗੱਲ ਤੇ ਕਦੇ ਵੀ ਵਿਚਾਰਧਾਰਾ ਨਹੀਂ ਕੀ ਹੁੰਦੀ ਮਿਲਦੀ।
ਮਿਲਦੀ।
ਜਾਂ ਉਹ ਕਹਿੰਦੇ ਆ ਇੱਥੇ ਨਹੀਂ ਰਹਿਣਾ,
ਇਹਨੂੰ ਕਹਿੰਦੇ ਗੋਲਡਨ ਸਟੇਟ ਹੈ ਇਹ, ਗੋਲਡਨ ਸਟੇਟ।
ਮੈਂ ਕਹਿੰਦੀ ਆ ਮੈਂ ਇੱਥੇ ਹੀ ਰਹਿਣਾ ਆ। ਚਲੋ, ਬਾਕੀ ਗੱਲਾਂ ਬਾਤਾਂ ਗਾਹਾਂ ਜਾ ਕੇ ਮਾਰਾਂਗੇ ਤੁਹਾਡੇ ਨਾਲ, ਹੁਣ ਤਾਂ ਲਾਈਟ ਆ ਗਈ। ਲਓ ਜੀ, ਅਸੀਂ ਆਲਮੋਸਟ ਪਹੁੰਚ ਚੱਲੇ ਆ, 2 ਮਿੰਟ ਦੀ ਦੂਰੀ ਤੇ ਆ ਤੇ ਤੁਹਾਨੂੰ ਹੁਣ ਗਾਹਾਂ ਜਾ ਕੇ ਅਸੀਂ ਦਿਖਾਲਾਂਗੇ ਕਿ ਅਸੀਂ ਕਿੱਥੇ ਆਏ ਆ। ਐਕਚੁਅਲ 'ਚ ਇਹ ਪਲੇਸ ਨਾ ਮੈਂ ਦੇਖੀ ਸੀਗੀ ਇੰਸਟਾਗ੍ਰਾਮ ਤੇ ਵੀ ਤੇ ਟਿਕਟੌਕ ਤੇ ਵੀ। ਮੈਨੂੰ ਪਹਿਲਾਂ ਇਹਦੇ ਬਾਰੇ ਪਤਾ ਨਹੀਂ ਸੀਗਾ ਕਿ ਇਹ ਵੀ ਪਲੇਸ ਹੈਗੀ ਹੈ ਇੱਕ। ਸੋ ਦੇਖ ਕੇ ਤੁਹਾਨੂੰ ਪਤਾ ਹੀ ਹੈ, ਲਾਈਕ ਕਈ ਵਾਰ ਤਾਂ ਫੋਟੋਆਂ 'ਚ ਇੰਨੀ ਸੋਹਣੀ ਬਣਾ ਦਿੰਦੇ, ਬੰਦੇ ਦਾ ਦਿਲ ਕਰਨ ਲੱਗ ਪੈਂਦਾ ਵੀ ਅਸੀਂ ਜਾ ਕੇ ਆਈਏ। ਕਿਉਂ ਬਲਵਿੰਦਰ ਸਿੰਘ ਜੀ?
ਉਹੀ ਤਾਂ ਗੱਲ ਹੈ, ਆਉਣਾ ਨਹੀਂ ਚਾਹੀਦਾ ਉੱਦਾਂ। ਕਹਿੰਦਾ ਨਾਲੀ ਸੜਕ ਟੁੱਟੀ ਹੋਈ ਸੀ, ਉਹ ਚੋਂ ਪਾਣੀ ਡਿੱਗਦਾ ਸੀ, ਕਿਸੇ ਨੇ ਐਡਿਟ ਕਰਕੇ ਇਦਾਂ ਬਣਾਤਾ ਜਿੱਦਾਂ ਝਰਨਾ ਬਹੁਤ ਤਕੜਾ ਹੁੰਦਾ ਹੈ।
ਹਾਂ। ਹਾਂ, ਉਹ ਸਿਸਟਮ ਲੱਗਦਾ ਤੈਨੂੰ?
ਕਹਿੰਦਾ ਮੈਨੂੰ ਇੱਦਾਂ ਹੀ ਲੱਗਦਾ।
ਚਲੋ, ਬਾਕੀ ਗੱਡੀਆਂ ਤਾਂ ਹੋਰ ਵੀ ਜਾ ਰਹੀਆਂ ਮੂਹਰੇ ਸਾਡੇ, ਇਹ ਵੀ ਉੱਥੇ ਹੀ ਚੱਲੀਆਂ ਕਿਉਂ ਕਰਕੇ।
ਪਤਾ ਨਹੀਂ ਇਹਨਾਂ ਦੇ ਘਰੇ ਹੀ ਨਾ ਹੋਣ ਇੱਥੇ।
ਨਹੀਂ, ਮੈਨੂੰ ਤਾਂ ਨਹੀਂ ਲੱਗਦਾ, ਘਰ ਤਾਂ ਨਹੀਂ ਹੋਣਗੇ।
ਨਹੀਂ, ਆ ਘਰੇ ਹੀ ਆ ਦਿਵਾਲੇ, ਹੋਰ ਕੀ ਇੱਥੇ।
ਨਹੀਂ, ਮਤਲਬ I don't know, ਪਿੱਛੋਂ ਹਾਈਵੇ ਤੋਂ ਚੜ੍ਹ ਕੇ ਆਈਆਂ ਨਾਲ ਸਾਡੇ।
ਹਾਈਵੇ ਤੋਂ ਹੀ ਆਉਣਾ ਇਹਨਾਂ ਨੇ ਹੁਣ, ਲੋਕਲ ਜਿਹੜੇ ਉਹ ਹਾਈਵੇਆਂ ਤੇ ਜਾਂਦੇ ਹੁੰਦੇ ਆ, ਹੋਰ ਇਹਨਾਂ ਨੇ ਹੁਣ ਇਹ ਪਾਣੀ ਵਾਲੀਆਂ ਕਿਸ਼ਤੀਆਂ ਪਾਈਆਂ
ਮੈਨੂੰ ਤਾਂ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਉੱਥੇ ਹੀ ਚੱਲੇ ਜਿੱਥੇ ਆਪਾਂ ਚੱਲੇ ਆ।
ਆ। ਮੈਨੂੰ ਤਾਂ ਲੱਗਦਾ ਘਰਾਂ ਵਾਲੇ ਆ।
ਬਾਕੀ ਦੇਖੋ, ਘਰਾਂ ਵਾਲੇ ਤਾਂ ਆਲਰੇਡੀ ਇੱਥੇ ਹੈਗੇ, ਉਹਨਾਂ ਦੀਆਂ ਗੱਡੀਆਂ ਆਲਰੇਡੀ ਲੱਗੀਆਂ।
ਆਹ ਦੇ ਓਪਨ ਹਾਊਸ ਲੱਗਾ ਹੈ ਇੱਥੇ, ਸ਼ਾਇਦ ਓਪਨ ਹਾਊਸ ਦਾ ਨਹੀਂ ਦੇਖਣ ਚੱਲੇ।
ਚਲੋ, ਵਿੱਚ ਗਾਹਾਂ ਜਾ ਕੇ ਤੁਹਾਨੂੰ ਦਿਖਾਲਦੇ ਹਾਂ, ਜੁੜੇ ਰਹੋ ਨਾਲ। ਲਓ ਜੀ, ਅਸੀਂ ਆ ਗਏ ਆ ਤੇ ਉਹ ਪਿੱਛੇ ਸਕੇਅਰਕਰੋ ਜਿਹਾ ਸੀ, ਮੈਂ ਤੁਹਾਨੂੰ ਦਿਖਾ ਲੈਣਾ ਸੀ, ਬਲਵਿੰਦਰ ਸਿੰਘ ਜੀ ਮੂਹਰੇ ਹੋ ਗਏ। ਤੇ ਆ ਐਪਲਾਂ ਵਾਲੇ ਟਰੀ ਦੇਖੋ ਤੁਸੀਂ,
Green apple, yellow apple, parking
ਆ ਦੇਖੋ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਪਾਰਕਿੰਗ ਇੱਧਰ। ਲਓ ਜੀ, ਅਸੀਂ ਆ ਗਏ apple ਹਿੱਲ ਤੇ ਇੱਥੇ ਪੰਪਕਿਨ ਪੈਚ ਵੀ ਆ, ਉੱਧਰ ਘੁੰਮਣ ਨੂੰ ਵੀ ਕਾਫੀ ਸੋਹਣਾ। ਬਲਵਿੰਦਰ ਸਿੰਘ ਜੀ ਜਾ ਰਹੇ ਨੇ, ਰੌਣਕਾਂ ਲੱਗੀਆਂ ਆ। ਤੁਹਾਨੂੰ ਗਾਹਾਂ ਗਾਹਾਂ ਸੋਹਣੀਆਂ ਚੀਜ਼ਾਂ ਦਿਖਾ।
ਸਿਰਾ ਹੀ ਲਾਇਆ ਪਿਆ ਇਹਨਾਂ ਨੇ ਤਾਂ ਚੀਜ਼ਾਂ ਦਾ।
ਇੱਧਰ ਦੇਖੋ, ਗਿਫਟ ਸ਼ਾਪ ਆ, ਕਿੰਨਾ ਸੋਹਣਾ ਸੋਹਣਾ ਇਹਨਾਂ ਨੇ ਲਾਇਆ। ਪੂਰੀ ਫਾਲ ਦੀ ਤਿਆਰੀ ਆ, ਹੈਲੋਵੀਨ, ਉਹ ਨਾਟ ਹੈਲੋਵੀਨ ਬਟ ਫਾਲ। ਕਿੰਨਾ ਸੋਹਣਾ ਲੱਗਦਾ, ਮੈਨੂੰ ਤਾਂ ਬਹੁਤ ਸੋਹਣਾ ਲੱਗਦਾ।
ਆਪਾਂ ਕਰਾਈ ਗਈ ਆਪਾਂ।
ਅਸੀਂ ਦੁਕਾਨਾਂ ਵੱਲ ਨਹੀਂ ਗਏ, ਸੋਚਿਆ ਪਹਿਲਾਂ ਇੱਧਰ ਘੁੰਮ ਲਈਏ। ਇੱਥੇ ਬਹਿ ਕੇ ਖਾਣ ਨੂੰ ਆ ਜੇ ਤੁਸੀਂ ਖਾਣਾ ਆ। ਤੇ I think fire ਵੀ ਚਲਾਉਂਦੇ ਇਹ ਸ਼ਾਮ ਨੂੰ, ਹਲੇ ਤਾਂ ਦਿਨ ਆ।
ਕਾਰ ਕਿੰਨੀ ਸੋਹਣੀ ਇਹਦੀ।
ਆ ਦੇਖੋ, ਬਲਵਿੰਦਰ ਸਿੰਘ ਜੀ ਪੋਜ਼ ਕਰਨ ਲੱਗੇ ਕਾਰ ਦੇ ਨਾਲ।
ਕਹਿੰਦਾ ਦੇਖੋ ਜੀ ਰੌਣਕਾਂ ਕਿੰਨੀਆਂ, apple ਕਿੱਡਾ ਸਾਰਾ ਰੱਖਿਆ ਹੈ, ਤੋੜਨਾ ਇਹ ਹੁਣ। apple ਬਹੁਤ ਵੱਡਾ ਹੈ। ਨਿਆਣੇ ਸਦਾਈ ਹੋਏ ਆ ਟਰੈਕਟਰ ਨਾਲ ਫੋਟੋਆਂ ਕਰਾਉਣ ਨੂੰ। ਫੋਰਡ, ਛੋਟਾ ਫੋਰਡ, ਐਦਾਂ ਦੇ ਚਲਾਉਂਦੇ ਰਹੇ ਅਸੀਂ,
ਚੜ੍ਹ ਕਿੱਥੇ?
ਐਦਾਂ ਦੇ ਚਲਾਉਂਦੇ ਰਹੇ ਅਸੀਂ।
ਲਓ ਜੀ, ਬਲਵਿੰਦਰ ਸਿੰਘ ਜੀ ਚੜ੍ਹਨ ਲੱਗੇ ਆ। ਇਹ ਲੈ ਰਹੇ ਆ ਨਜ਼ਾਰੇ ਜ਼ਿੰਦਗੀ ਦੇ।
ਸਾਡੇ ਕੋਲ ਇੰਡੀਆ ਹੁੰਦਾ ਹੀ ਹੈ ਨਾ ਗੇਅਰ ਰੇਸ
ਇੱਧਰ ਨਿਆਣੇ ਲੱਗੇ ਹੋਏ।
ਤਾਂ ਪੱਟ ਪੱਟ ਗੇਅਰ ਪਾਈਦੇ ਆ ਤੇ ਕਲੱਚ ਦੱਬ ਲਿਆ ਇੱਥੋਂ। ਹਾਂ, ਬਾਹਰਲੀ ਬ੍ਰੇਕ ਅੰਦਰ, ਉਹ ਡੈਸਕਾਂ ਹੀ ਲਾਈਆਂ ਇਹਨੂੰ ਅੰਦਰੋਂ। ਆ ਦੇਖ, ਵੀਲ ਸਾਰੇ ਬੰਦ ਕੀਤੇ ਉਹਦੇ ਟਾਇਰ ਵਿਚਾਰੇ ਨੇ ਘਸੇ ਹੋਏ।
ਚਲੀਏ ਹੁਣ ਗਾਹਾਂ, ਗਾਹਾਂ ਵੀ ਘੁੰਮਣ ਨੂੰ ਕਾਫੀ ਕੁਛ ਹੈ।
ਉਹ ਨਾ ਨਾ ਨਾ,
ਲਓ ਜੀ, ਇਹਨਾਂ ਨੇ ਲਾਈਨ ਬਾਈ ਲਾਈਨ ਖੜੇ ਕੀਤੇ ਆ। ਬਲਵਿੰਦਰ ਸਿੰਘ ਜੀ ਇੱਥੇ ਖੜੇ ਸੀਗੇ। ਲੈ, ਇਹ ਨਿਆਣਿਆਂ ਵਾਂਗੂ ਹੁਣ ਫਿਰ ਚਲੇ ਗਏ ਉੱਧਰ ਖੜਨ।
ਘੁੰਮ ਘੁੰਮ ਕੇ ਮੰਮੀ ਸਾਡੀ ਗਈ ਥੱਕ, ਕਹਿੰਦੀ ਮੈਂ ਬਹਿਣਾ। ਆ ਤਲਾਬ ਦੇਖੋ ਕਿੰਨਾ ਸੋਹਣਾ ਇਹਨਾਂ ਨੇ ਬਣਾਇਆ, ਇੱਥੇ ਫਿਸ਼ਿੰਗ ਕਰ ਰਹੇ ਆ ਲੋਕ। My God, this so beautiful. ਤੇ ਹੁਣ ਮੰਮੀ ਨੂੰ ਕਿਤੇ ਛਾਵੇਂ ਬਿਠਾ ਕੇ ਫਿਰ ਅਸੀਂ ਗਾਹਾਂ ਘੁੰਮਣ ਜਾਂਦੇ ਹਾਂ। ਇੱਧਰ ਦੇਖੋ ਜੀ, ਇਹਨਾਂ ਨੇ ਸਕੇਅਰਕਰੋ ਲਾਇਆ ਹੋਇਆ, ਪੰਪਕਿਨ ਲਾਇਆ ਹੋਇਆ ਤੇ ਇੱਧਰ ਬੈਠਣ ਦੀ ਬਹੁਤ ਵਧੀਆ ਇਹਨਾਂ ਨੇ ਸਹੂਲਤਾਂ ਬਣਾਈਆਂ। ਇੱਧਰ ਸਾਰੇ ਬੈਂਚ ਲੱਗੇ ਹੋਏ, ਥੱਲੇ ਤਲਾਬ ਆ, ਲੋਕੀ ਫਿਸ਼ਿੰਗ ਕਰਦੇ ਆ, ਇੰਜੋਏ ਕਰਦੇ ਆ। ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ। ਮੰਮੀ ਬਹਿ ਗਈ ਆ, ਕਹਿੰਦੀ ਮੈਂ ਬਹਿਣਾ। ਅਸੀਂ ਗਾਹਾਂ ਜਾਂਦੇ ਆ, ਗਾਹਾਂ ਦੇਖਦੇ ਆ ਕੀ ਕੀ ਆ। ਤੇ ਇੱਧਰ ਦੁਕਾਨਾਂ, ਪਿੱਛੇ ਦੁਕਾਨਾਂ ਵੀ ਆ, ਉਹ ਵੀ ਦੇਖਾਂਗੇ, ਤੁਹਾਨੂੰ ਦਿਖਾਉਂਦੇ ਆ। ਬਲਵਿੰਦਰ ਸਿੰਘ ਜੀ ਵੀਡੀਓ ਬਣਾਉਣ ਲੱਗੇ ਹੋ ਆ, ਮੈਨੂੰ ਲੱਗਦਾ ਜੁਆਇਨ ਕਰਾਂਗੇ ਦੋਨੇ ਵੀਡੀਓ ਇਕੱਠੀਆਂ। ਤੇ ਗਾਹਾਂ ਦੇਖ ਕੇ ਤੁਹਾਨੂੰ ਵੀ ਦਿਖਾਲਦੇ ਆ ਕੀ ਹੈ। ਜੁੜੇ ਰਹੋ। ਜੇ ਤੁਸੀਂ ਲੋਕਲ ਹੈ ਨਾ ਤਾਂ ਆਓ ਜ਼ਰੂਰ, ਆਪਣੀ ਫੈਮਲੀਜ਼ ਨਾਲ ਆਓ ਹਨਾ, ਇੱਧਰ ਟਾਈਮ ਸਪੈਂਡ ਕਰਨ ਆਓ, ਵਧੀਆ ਲੱਗਦਾ।
ਆਹ ਕਿੰਨੇ ਸੋਹਣਾ ਘਾਹ ਜਿਹਾ ਰੱਖਿਆ ਆ, ਮੱਕੀ ਸੁੱਕੀ ਉਹ ਛੱਲੀਆਂ ਆ, ਬੰਦੇ ਜਿਹੇ ਬਣਾਏ ਹੋਏ ਜਿਹੜੇ ਆ ਫੈਂਸ ਦੇ, ਕਿੰਨੇ ਸੋਹਣੇ ਲੱਗਦੇ।
ਦੇਖੋ ਇਹਨਾਂ ਨੇ ਕਿੰਨਾ, ਓ ਵਾਓ, ਓ ਮੰਮੀ ਬੈਠੀ ਹੈ। ਚਲੋ
ਚਲੀਏ ਇੱਧਰ। ਸ਼ੈੱਡਾਂ ਸ਼ੁੱਡਾਂ ਐਨ ਪੂਰਾ ਤੇ ਖੇਤਾਂ ਵਾਲਾ ਹੀ ਸਿਸਟਮ ਆ। ਆ ਫੂਡ ਟਰੱਕ ਆ ਇੱਥੇ ਮੂਹਰੇ, ਬਾਰਬੀਕਿਊ, ਪੋਰਕ ਸੈਂਡਵਿਚ, ਪੋਟਰੀ ਸ਼ੈੱਡ ਜਿਹਾ। ਮੈਨੂੰ ਲੱਗਦਾ ਗਾਹਾਂ ਇੱਧਰ ਕੁਛ ਹੈ ਹੀ ਨਹੀਂਗਾ, ਅਸੀਂ ਗਲਤ ਪਾਸੇ ਤੁਰੇ ਫਿਰਦੇ ਹਾਂ। ਗਾਹਾਂ ਤਾਂ ਉਹਨਾਂ ਦਾ ਰਹਿਣ ਲਈ ਆਪਣਾ ਘਰ ਬਣਾਇਆ ਹੈ ਬਸ, ਹੋਰ ਕੁਛ ਨਹੀਂ ਹੈ। ਚਲੋ ਵਾਪਸ ਉਧਰ ਨੂੰ, ਉਧਰੋਂ ਆਏ ਸੀ ਉਧਰ ਨੂੰ ਚੱਲੇ ਆ। ਚੱਲਦੇ ਆ ਹੁਣ ਹੌਲੀ ਹੌਲੀ। ਫੁੱਲ ਕਿੰਨੇ ਸੋਹਣੇ ਲਾਏ ਆਰਟੀਫਿਸ਼ਲ ਜਿਹਾ, ਟੈਕਨੋਲੋਜੀ ਕਿੰਨੀ ਵਧੀਆ। ਪਾਣੀ ਵਿੱਚ ਡਿੱਗਦਾ ਨਲਕੇ ਦੇ, ਨਲਕਾ ਇਹ ਨਲਕਾ ਹੀ ਬਣਾਇਆ ਆਪਣੇ ਚੇਤੋਂ ਤਾਂ ਇਹਨਾਂ ਨੇ। ਥੱਲੇ ਪਾਣੀ ਡਿੱਗਦਾ ਨਲਕੇ ਚ ਆ ਕੇ। ਸੋਹਣਾ ਬਣਾਇਆ ਸ਼ੈੱਡ ਜਿਹਾ ਛੋਟਾ ਜਿਹਾ। ਹੁਣ ਉਧਰ ਨੂੰ ਚੱਲਦੇ ਆਂ, ਦੇਖਦੇ ਆਂ ਇੱਧਰ ਗਾਹਾਂ ਕੀ ਆ ਹੋਰ। ਸਰਬਜੋਤ ਪਤਾ ਨਹੀਂ ਕਿੱਧਰ ਨੂੰ ਨਿਕਲ ਗਈ। ਲਓ ਜੀ, ਪਤਾ ਨਹੀਂ ਕੀ ਲਿਆਂਦਾ ਇਹ, ਐਪਲ ਪਾਈ ਆਈਸਕ੍ਰੀਮ ਆ। ਦੇਖਣੇ ਤਾਂ ਸੋਹਣੀ ਲੱਗਦੀ ਆ, ਬਾਕੀ ਮੈਨੂੰ ਪਤਾ ਨਹੀਂ ਹੁਣ, ਬਾਕੀ ਖਾ ਕੇ ਦੇਖਦੇ ਆ।
ਲਓ ਜੀ, ਛਕਣ ਲੱਗੇ ਆ ਬਲਵਿੰਦਰ ਸਿੰਘ ਜੀ। ਕਿੱਦਾਂ ਦੀ ਲੱਗੀ?
ਸਵਾਦ ਆ।
ਨਿੱਘੀ ਆ ਨਾ ਵਿੱਚੋਂ?
ਨਿੱਘੀ ਤੇ ਠੰਡੀ।
ਇੱਧਰ ਵੀ ਹੋਰ ਲੱਗੀਆਂ ਦੁਕਾਨਾਂ ਜਿਹੀਆਂ, ਉੱਧਰ ਬੈਠਣ ਨੂੰ ਵੀ ਆ ਤੇ ਉਹ ਨਿਆਣਿਆਂ ਦੇ ਨਾ ਝੂਲੇ ਵੀ ਲੱਗੇ ਉੱਧਰ।
ਐਪਲਾਂ ਵਾਲੀ ਗਾਚਕ, ਹਾਈ ਹਿੱਲ ਰੈਂਚ, ਇੱਕ ਲੈਬ ਦੀ ਆ ਪ੍ਰਾਈਸ ਟੈਗ। ਪਤਾ ਨਹੀਂ ਸਵਾਦ ਆ ਜਾਂ ਨਹੀਂ। ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਐਪਲਾਂ ਤੋਂ ਤਿਆਰ ਹੁੰਦੀਆਂ ਉਹੀ ਆ।
ਲਓ ਜੀ, ਸਾਨੂੰ ਲੱਗ ਗਈ ਭੁੱਖ ਤੇ ਅਸੀਂ ਰੁਕੇ ਖਾਣ ਬਰੀਟੋਆਂ। ਆਓ ਬਲਵਿੰਦਰ ਸਿੰਘ ਜੀ ਛਕ ਰਹੇ ਨੇ ਬਲਵਿੰਦਰ ਸਿੰਘ ਜੀ, ਕਿੱਦਾਂ ਦੀ ਬਣੀ ਆ?
ਵਿਦ ਮਿਰਚ।
ਓ ਵਾਹ, ਕਿੱਦਾਂ ਦੀਆਂ ਬਣੀਆਂ?
ਸਵਾਦ ਆ।
ਸਵਾਦ ਆ? ਗੁੱਡ ਆ, ਵਧੀਆ ਆ। ਥੋੜੇ ਜਿਹੇ ਮੈਂ ਵੀ ਖਾ ਲਏ, ਇੱਧਰ ਮੰਮੀ ਜੀ ਖਾਣ ਲੱਗੇ ਵਾ।
ਸਾਲਸਾ ਬਹੁਤ ਸਵਾਦ ਆ।
ਸਾਲਸਾ ਲਿਆ, ਸਵਾਦਿਸ਼ਟ ਆ। ਆ ਇਹਨਾਂ ਦੀ ਦੁਕਾਨ ਆ ਇੱਥੇ, ਜੇ ਤੁਸੀਂ ਕਦੇ ਆਏ ਖਾ ਕੇ ਜ਼ਰੂਰ ਜਾਇਓ, ਬੜਾ ਸਵਾਦ ਬਣਾਉਂਦੇ ਇਹ। ਉੱਤੇ ਛਤਰੀਆਂ ਵੀ ਤਾਣੀਆਂ ਇਹਨਾਂ ਨੇ ਤਾਂ ਕਿ ਸਾਨੂੰ ਕੀ ਨਾ ਲੱਗੇ,
ਧੁੱਪ ਨਾ ਲੱਗੇ। ਛਤਰੀ ਬਹੁਤ ਸੋਹਣੀ ਬਣਾਈ ਹੈ ਦੂਏ ਦੀ, ਕਪੜਾ ਜਿਹਾ
ਤਾਂ। ਇੱਧਰ ਇਹਨਾਂ ਨੇ ਕੋਰਨ ਲਾਏ ਆ, ਇੱਧਰਲੇ ਪਾਸੇ ਵੀ ਕੋਰਨ ਲੱਗਾ ਆ। ਸੋਹਣਾ ਆ ਮਾਹੌਲ। ਤੇ ਛਕ ਕੇ ਹੁਣ ਅਸੀਂ ਇੱਧਰੋਂ ਸ਼ਾਇਦ ਚਲੇ ਜਾਈਏ ਹੁਣ, ਹਨਾ? ਪਤਾ ਨਹੀਂ, ਉਹ ਬਿਜ਼ੀ ਆ ਖਾਣ 'ਚ। ਚਲੋ, ਸੋਚਿਆ ਤੁਹਾਨੂੰ ਬਾਹਰੋਂ ਦਿਖਾਲਦਾ ਹਾਂ ਜਿੱਥੇ ਅਸੀਂ ਖਾਦੇ ਸੀਗੇ ਆ ਬਰੀਟੋਸ। ਹਾਂ ਦੇਖੋ, says "Welcome to the pumpkin patch." ਤੇ ਹੁਣ ਅਸੀਂ ਚੱਲੇ ਆ ਹੇਅ ਰਾਈਡ ਤੇ, ਉਹ ਵੀ ਤੁਹਾਨੂੰ ਦਿਖਾਵਾਂਗੇ ਜੇ ਦਿਖਾ ਹੋ ਗਈ। ਪਤਾ ਹੋਰ ਲੋਕੀ ਨਾਲ ਹੋਣੇ ਆ, ਸੋ ਮੇਬੀ ਨਹੀਂ ਉਹ ਚਾਹੋਗੇ ਕਿ ਵੀਡੀਓ ਬਣੇ, ਹਨਾ? ਸੋ ਮੇਬੀ ਮੈਂ ਨਾ ਬਣਾਉਂਗੀ। ਬਟ ਇੱਥੇ ਲਾਈਨ ਲੱਗਦੀ ਹੈ, ਇੱਥੇ ਲਾਈਨ 'ਚ ਲੱਗ ਜਾਣਾ ਤੇ ਟਰੈਕਟਰ ਆਊਗਾ, ਟਰੈਕਟਰ ਜ਼ਰੂਰ ਦਿਖਾਵਾਂਗੇ ਤੁਹਾਨੂੰ। ਜੁੜੇ ਰਹੋ ਨਾਲ ਜੀ। ਆ ਗਈ ਟਰਾਲੀ, ਟਰਾਲੀ 'ਚ ਚੜ ਕੇ ਜਾਵਾਂਗੇ, ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਨਜ਼ਾਰਾ ਆ ਗਾਹਾਂ।
ਵੇਟ
ਲੋ ਜੀ, ਜਾਂਦੇ ਪਏ ਆ
Apple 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 ਦੇ apple ਹੋਇਆ ਪਿਆ।
ਤੋੜੇ। ਲੋ ਜੀ, ਬਲਵਿੰਦਰ ਸਿੰਘ ਜੀ apple ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਮਸੀਂ ਗੱਡੀ ਲੱਭੀ ਸਾਨੂੰ ਸਾਡੀ, ਉਹ ਉੱਧਰ ਤੁਰ ਕੇ ਆਏ। ਮੈਂ ਇਹਨਾਂ ਨੂੰ ਕਹੀ ਵੀ ਗਈ, ਮੈਂ ਕਿਹਾ ਗੱਡੀ ਇੱਧਰ ਆ, ਮੈਨੂੰ ਯਾਦ ਆ, ਆਪਾਂ ਇੱਧਰ ਲਾਈ ਆ। ਮੰਨੇ ਹੀ ਨਹੀਂ, ਕਹਿੰਦੇ ਨਹੀਂ, ਉੱਧਰ ਹੀ ਆ, ਉੱਧਰ ਹੀ ਆ। ਮਸੀਂ ਗੱਡੀ ਲੱਭੀ, ਇੱਕ ਉਹਦਾ ਰਿਮੋਟ ਨਹੀਂ ਚੱਲਦਾ ਪਿਆ, ਸੋ ਉਹ ਵੱਜੀ ਵੀ ਨਹੀਂ, ਹਨਾ? ਆਹ ਦੇਖੋ ਹਵਾ, ਹਾਏ ਬੂਟੇ ਹਿਲਦੇ ਦੇਖੋ, ਹਵਾ ਬਹੁਤ ਵਧੀਆ ਲੱਗ ਰਹੀ ਹੈ, ਇੰਨੀ ਗਰਮੀ। ਹੁਣ ਚੱਲੇ ਅਸੀਂ ਵਾਪਸ ਘਰ ਨੂੰ ਤੇ ਸ਼ਾਇਦ ਜੇ ਕਿਤੇ ਰੁਕੇ ਤਾਂ ਤੁਹਾਨੂੰ ਦਿਖਾ ਲਾਂਗੇ। ਕਿਉਂ ਬਲਵਿੰਦਰ ਸਿੰਘ ਜੀ?
हाँ जी, बहुत अच्छा था।
ਉਹਦਾ ਕਿੱਦਾਂ ਰਿਹਾ ਬਲਵਿੰਦਰ ਸਿੰਘ ਜੀ, ਵਧੀਆ?
Apple तोड़ा है, ਗੱਡੀ में भी गए हैं, रेड़ी में, ट्राली में गए हैं।
ਯੈਸ, ਤੁਹਾਨੂੰ ਸਾਰੇ ਦਿਖਾ ਲਦੇ।
ਟਰਾਲੀ 'ਚ ਗਏ, ਬਹੁਤ ਮਜ਼ਾ ਆਇਆ।
ਉਹ ਪਿੱਛੇ ਦੇਖੋ, apple ਤੋੜ ਤੋੜ ਰੱਖ ਲਏ।
ਉਹਨੂੰ ਗੇਰ ਨਹੀਂ ਪਾਣੇ ਆਂਦੇ ਵਿਚਾਰੇ ਨੂੰ।
ਚਲੋ ਮਿਲਦੇ। ਦੇਖੋ ਜੀ, ਕਿੰਨੇ ਸੇਬ ਲਿਆਂਦੇ ਅਸੀਂ ਉੱਥੋਂ। ਬਲਵਿੰਦਰ ਸਿੰਘ ਜੀ ਫਿਰ ਚਲ ਗਏ ਸੀਗੇ ਲੈਣ, ਇਹਨਾਂ ਨੇ ਰੈੱਡ ਐਪਲਸ ਤੋੜੇ। ਤੇ ਹੁਣ ਅਸੀਂ ਪਹਿਲਾਂ ਡਿਬੇਟ ਕਰ ਰਹੇ ਸੀ ਅਸੀਂ ਕਿ ਇੱਥੋਂ ਘਰ ਨੂੰ ਚਲੇ ਜਾਈਏ ਵਾਪਸੀ 'ਚ ਕਿ ਚਲ ਜਾਈਏ ਆਊਟਲੈਟਸ 'ਚ। ਬਲਵਿੰਦਰ ਸਿੰਘ ਜੀ ਤਾਂ ਕਹਿੰਦੇ ਸੀ ਕਿ ਘਰ ਨੂੰ ਚੱਲਦੇ ਆ, ਹਨਾ?
ਗਰਮੀ ਬਹੁਤ ਆ।
ਗਰਮੀ ਲੱਗ ਰਹੀ ਹੈ ਕਿ ਇਹਨਾਂ ਨੂੰ, ਤਾਂ ਇੱਕ ਪਤਾ ਹੈ ਨਾ ਵੀ ਜੇ ਉੱਥੇ ਚਲੇ ਗਏ ਤਾਂ ਫਿਰ ਮਾਇਆ ਵੀ ਨਿਕਲਣੀ ਆ ਜੇਬ ਚੋਂ, ਕਿਉਂ ਜੀ?
ਹਾਂਜੀ, ਇਹ ਤਾਂ ਹੈਗਾ ਜੀ।
ਤੇ ਪਰ ਮੈਂ ਤੇ ਮੰਮੀ ਨੇ ਸੋਚਿਆ ਚਲੋ ਅਸੀਂ ਆਲਰੇਡੀ ਆਏ ਹੋਏ ਆ, ਫਿਰ ਘਰੋਂ ਆਵਾਂਗੇ, ਹਨਾ? ਤਾਂ ਵਾਪਸੀ ਦੇ ਰਾਸਤੇ 'ਚ ਹੀ ਪੈਂਦੇ ਨੇ ਆਊਟਲੈਟਸ, ਤਾਂ ਅਸੀਂ ਸੋਚਿਆ ਵੀ ਇੱਕ ਵਾਰੀ ਜਾ ਆਈਏ। ਤਾਂ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ, ਤੁਹਾਨੂੰ ਦਿਖਾਣਾਂਗੇ ਕਿਹੜੇ ਕਿਹੜੇ ਸਟੋਰਾਂ 'ਚ ਜਾਂਦੇ ਆ। ਇੱਥੇ ਪਤਾ ਕਿੱਦਾਂ, ਮੈਂ ਵੀਡੀਓ ਦੇ ਵਿੱਚ ਵੀ ਮੈਂਸ਼ਨ ਕਿੰਨੀ ਵਾਰੀ ਕੀਤਾ ਹੈ ਕਿ ਬਾਹਲਾ ਰਿਕਾਰਡ ਨਹੀਂ ਹੋਇਆ, ਕਿਉਂ ਕਰਕੇ ਰਸ਼ ਬਹੁਤ ਸੀਗਾ, ਕਿੰਨੇ ਹੀ ਬੰਦੇ ਆਏ ਹੋਏ ਸੀਗੇ ਤੇ ਅਗੇਨ ਹਰ ਕਿਸੇ ਨੂੰ ਵਧੀਆ ਨਹੀਂ ਨਾ ਲੱਗਦਾ ਉਰੇ ਕਿ ਆਪਾਂ ਉਹਨਾਂ ਨੂੰ ਰਿਕਾਰਡ ਕਰੀਏ ਜਾਂ ਮਾਈਂਡ ਕਰ ਜਾਂਦੇ ਆ, you know. ਸੋ ਹਰ ਕਿਸੇ ਦੀ ਆਪੋ ਆਪਣੀ ਪ੍ਰੈਫਰੈਂਸ ਹੁੰਦੀ ਆ, ਤਾਂ ਜਿੰਨਾ ਕੁ ਅਸੀਂ ਤੁਹਾਨੂੰ ਦਿਖਾ ਸਕੇ ਅਸੀਂ ਦਿਖਾ ਲਿਆ। ਤੇ ਜੇ ਮਤਲਬ ਕੋਈ ਵੀ ਇੱਧਰ ਕੈਲੀਫੋਰਨੀਆ 'ਚ ਹੈਗਾ ਆ, ਨੋਰਕੈਲ ਦੇ ਵਿੱਚ, ਤਾਂ ਤੁਸੀਂ ਜਾ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। Apple ਹਿੱਲ ਆ, ਫੋਲਸਮ ਤੋਂ ਥੋੜ੍ਹਾ ਜਿਹਾ ਗਾਹਾਂ ਆ। ਤੇ ਬਹੁਤ ਵਧੀਆ ਦਿਨ ਗਿਆ। ਮੈਂ, ਮੰਮੀ ਤੇ ਬਲਵਿੰਦਰ ਸਿੰਘ ਜੀ, ਅਸੀਂ ਤਿੰਨਾਂ ਨੇ ਬਹੁਤ ਇੰਜੋਏ ਕੀਤਾ। ਤੇ ਹੁਣ ਉੱਥੇ ਜਾ ਕੇ ਤੁਹਾਡੇ ਨਾਲ ਜੁੜਦੇ ਹਾਂ। ਅਸੀਂ ਆ ਗਏ ਫੋਲਸਮ ਆਊਟਲੈਟਸ ਤੇ ਅਸੀਂ ਜਿੱਧਰ ਜਾਣਾ ਆ ਉਹ ਲੱਭਣਾ ਪੈਣਾ ਹੁਣ, ਮੈਨੂੰ ਚੇਤੇ ਨਹੀਂ ਹੈ। ਤੇ ਸੰਗਤ ਕਾਫੀ ਇੱਧਰ ਵੀ ਆਈ ਹੋ, ਸੰਗਤ ਰਸ਼ ਕਾਫੀ ਹੈ। ਇੱਥੇ ਦੇਖਦੇ ਹਾਂ ਕਿੱਧਰ ਜਾਣਾ। ਲਓ ਜੀ, ਅਸੀਂ ਹੈਗੇ ਆ ਇੱਥੇ ਤੇ ਅਸੀਂ 806 'ਚ ਜਾਣਾ ਆ। ਤੇ ਮੈਂ ਦੇਖਦੀ ਦੇਖਦੀ ਬਲਵਿੰਦਰ ਸਿੰਘ ਜੀ ਤੇ ਮੰਮੀ ਸਟੋਰ 'ਚ ਵੜ। ਲਓ ਬਈ, ਬਾਏ ਬਾਏ ਟਾਟਾ ਕਰਕੇ ਚੱਲੇ ਆ ਅਸੀਂ। ਤੇ ਬਲਵਿੰਦਰ ਸਿੰਘ ਜੀ, ਖਰਚਾ ਹੋਇਆ?
ਬਹੁਤ।
ਨਾ, ਇੰਨਾ ਨਹੀਂ ਹੋਇਆ। ਦੋ ਤਾਂ ਦੋ ਹੀ ਬੈਗ ਲਏ ਆ ਬਸ। ਐਤਕੀ ਤਾਂ ਇੰਨਾ ਕੁਛ ਲਿਆ ਵੀ ਨਹੀਂ ਅਸੀਂ। ਤੇ ਹੁਣ ਖਾਣ ਚੱਲੇ ਆ ਆਪਾਂ, ਖਾ ਪੀ ਕੇ ਘਰਾਂ ਨੂੰ ਮੁੜ ਜਾਣਾ ਆ। ਤੇ ਅੱਜ ਦਾ ਦਿਨ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਰਿਹਾ। ਸੇਲ ਵਧੀਆ ਚੱਲਦੀ ਸੀਗੀ ਇੱਥੇ, ਜੇ ਕਿਸੇ ਨੇ ਆਣਾ ਹੈ ਤਾਂ ਕੱਲ੍ਹ ਤੱਕ ਸੇਲਾਂ ਚੱਲਣੀਆਂ, ਤਾਂ ਤੁਸੀਂ ਆ ਸਕਦੇ ਆ। ਬਾਕੀ ਮੈਨੂੰ ਨਹੀਂ ਪਤਾ ਮੈਂ ਕਦੋਂ ਵੀਡੀਓ ਅਪਲੋਡ ਕਰਨੀ ਹੈ, ਅੱਜ ਜਾਂ ਕੱਲ੍ਹ। ਹੋ ਸਕਦਾ ਜਦ ਤੱਕ ਤੁਸੀਂ ਵੀਡੀਓ ਦੇਖੋ ਤਾਂ ਸੇਲਾਂ ਮੁੱਕ ਜਾਣ। ਕਿਉਂ ਬਲਵਿੰਦਰ ਸਿੰਘ ਜੀ?
ਹੂੰ, ਤੇ ਟੀ-ਸ਼ਰਟਾਂ ਬਹੁਤ ਸਸਤੀਆਂ ਚੈਂਪੀਅਨ ਦੀ।
ਯਾ, ਚੈਂਪੀਅਨ ਤੇ ਸੇਲ ਲੱਗੀ ਹੋ ਆ 5-5 ਡਾਲਰ ਦੇ, ਮੰਮੀ ਕਹਿੰਦੇ। ਤੇ ਮੈਨੂੰ ਲੱਗਦਾ ਬਲਵਿੰਦਰ ਸਿੰਘ ਜੀ ਥੋੜੇ ਜਿਹੇ ਅਕਲਕਾਨ ਕਹਿੰਦੇ ਆ, ਕੀ ਕਹਿੰਦੇ ਆ, ਪਤਾ ਨਹੀਂ ਮੈਨੂੰ, ਐਂਦਾ ਕੁਛ ਕਹਿੰਦੇ ਹੁੰਦੇ ਆ ਕਿ like he is tired, he is done. ਵਿਚਾਰੇ ਨੂੰ ਗਰਮੀ ਵੀ ਬਹੁਤ ਲੱਗੀ ਇੱਕ, ਅੱਜ ਸਾਰੀ ਦਿਹਾੜੀ ਉਹਨਾਂ ਨੇ ਦਸਤਾਰ ਬੰਨ੍ਹੀ ਰੱਖੀ ਤੇ ਗਰਮੀ ਇੰਨੀ ਸੀਗੀ, ਉਹ ਹੁਣ ਥੋੜੇ ਜਿਹੇ ਹੋ ਗਏ ਆ ਕਿ ਘਰ ਨੂੰ ਚੱਲੀਏ ਬਸ, ਡਨ। ਹਨਾ ਜੀ?
ਹਾਂਜੀ ਹਾਂਜੀ, ਡਨ ਡਨ ਡਨ।
Done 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 done. ਚਲੋ ਜਾ ਰਹੇ ਹਾਂ ਅਸੀਂ ਵਾਪਸੀ ਚ। ਤੇ ਮੈਂ ਹੁਣ ਮੈਂ ਵੀ ਬਹੁਤ ਲਾਈਕ ਥੱਕ ਗਈ ਹਾਂ, ਗਰਮੀ ਬਹੁਤ ਸੀਗੀ ਅੱਜ। ਉੱਦਾਂ ਬਹੁਤ ਵਧੀਆ ਸੀਗਾ। ਮੰਮਾ, ਤੁਹਾਨੂੰ ਵਧੀਆ ਲੱਗਾ? ਮੰਮੀ ਕਹਿੰਦੇ ਬਹੁਤ ਸੋਹਣਾ। ਤੇ ਮੈਨੂੰ ਨਹੀਂ ਲੱਗਦਾ ਹੁਣ ਗਾਹਾਂ ਮੈਂ ਵੀਡੀਓ ਬਣਾਉਂਗੀ। I think ਮੈਂ ਇੱਥੇ ਐਂਡ ਕਰ ਦੇਣੀ ਆ, ਕਿਉਂਕਿ ਖਾ ਕੇ ਅਸੀਂ ਹੁਣ ਘਰ ਨੂੰ ਹੀ ਚੱਲ ਜਾਣਾ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਤੁਸੀਂ ਸਾਡੇ ਵਲੌਗਸ ਦੇਖਦੇ ਆ। ਕਿਉਂ ਬਲਵਿੰਦਰ ਸਿੰਘ ਜੀ?
ਹਾਂਜੀ ਹਾਂਜੀ, ਬਹੁਤ ਧੰਨਵਾਦ ਤੁਹਾਡਾ।
ਤੇ ਮਾਫੀ ਚਾਹੁੰਦੇ ਇੱਕ ਵਾਰੀ ਫੇਰ ਜੀ ਕਿ ਸਾਡੇ ਤੋਂ ਰੈਗੂਲਰਲੀ ਅਪ ਟੂ ਡੇਟ ਪਾਈਆਂ ਨਹੀਂ ਜਾ ਰਹੀਆਂ। ਤੇ
ਹਾਂਜੀ, hit the subscribe button, like, share and comment. Thanks for watching.
Thank you ਜੀ, ਬਾਏ।
Bye.
ਮਮਾ, ਬਾਏ ਕਰ ਦੋ। ਬਾਏ।